ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ channel knitting and stitching in Punjabi ਤੇ ਤੁਹਾਡਾ ਸਵਾਗਤ ਹੈ। ਅੱਜ ਦੀ ਵੀਡੀਓ ਵਿੱਚ ਮੈਂ ਬਲੈਕ ਕਲਰ ਦੀ ਸਕੀਵੀ ਇਹ ਬਣਾਈ ਹੋਈ ਹੈ, ਜਿਹਦੇ ਉੱਪਰ ਆਪਾਂ ਇਹ ਡਿਜ਼ਾਈਨ ਬਣਾਇਆ ਹੋਇਆ ਹੈ। ਬਿਲਕੁਲ ਹੀ ਸੌਖਾ ਤੇ ਪਿਆਰਾ ਜਿਹਾ ਡਿਜ਼ਾਈਨ ਹੈ ਤੇ ਬਲੈਕ ਕਲਰ ਦੇ ਉੱਪਰ ਬਹੁਤ ਹੀ ਸੋਹਣਾ ਇਹ ਨਜ਼ਰ ਆ ਰਿਹਾ ਹੈ ਤੇ ਬਣਿਆ ਹੋਇਆ ਬਹੁਤ ਸੋਹਣਾ ਆਪਣਾ ਇਹ ਡਿਜ਼ਾਈਨ ਲੱਗਦਾ। ਤੇ ਅੱਜ ਦੀ ਵੀਡੀਓ ਵਿੱਚ ਮੈਂ ਇਸ ਡਿਜ਼ਾਈਨ ਬਾਰੇ ਦੱਸਾਂਗੀ। ਜੇਕਰ ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਤੇ ਹੋਰ ਨਵੇਂ-ਨਵੇਂ ਡਿਜ਼ਾਈਨ ਦੇਖਣ ਦੇ ਲਈ ਚੈਨਲ ਸਬਸਕ੍ਰਾਈਬ ਕਰਕੇ ਰੱਖਿਓ। ਹਾਂਜੀ, ਇਹ ਆਪਾਂ 40 ਜੋਟੇ ਬਾਰਡਰ ਦੇ ਪਾਏ ਹੋਏ ਨੇ ਤੇ ਉੱਪਰੋਂ 45 ਜੋਟਿਆਂ ਤੇ ਇਹ ਡਿਜ਼ਾਈਨ ਪਾ ਕੇ ਆਪਾਂ ਉੱਪਰੋਂ 45 ਜੋਟਿਆਂ ਤੇ ਸਕੀਵੀ ਬਣਾਈ ਹੋਈ ਹੈ। 19 ਇੰਚ ਆਪਾਂ ਇਸ ਦੀ ਲੰਬਾਈ ਰੱਖੀ ਹੋਈ ਹੈ, 11 ਇੰਚ ਤੇ ਮੋਢਿਆਂ ਦੀ ਕਾਟ ਪਾਈ ਹੋਈ ਹੈ ਤੇ ਇਸ ਡਿਜ਼ਾਈਨ ਨਾਲ ਇਹ ਸਟੈਚੂਏਬਲ ਸਕੀਵੀ ਬਣਦੀ ਹੈ। ਜਿਸ ਤਰ੍ਹਾਂ ਆਪਣਾ ਬਾਰਡਰ ਬਣਦਾ, ਉਸੇ ਤਰ੍ਹਾਂ ਹੀ ਉੱਪਰੋਂ ਆਪਣਾ ਇਹ ਸਟੈਚੂਏਬਲ ਡਿਜ਼ਾਈਨ ਜਿਹੜਾ ਬਣਿਆ ਹੋਇਆ, ਜਿਹਦੇ ਕਰਕੇ ਇਹ ਬਹੁਤ ਹੀ ਸੋਹਣੀ ਫਿਟਿੰਗ ਆਪਣੀ ਆਉਂਦੀ ਹੈ। ਗਲੇ ਦੀ ਕਾਟ ਆਪਾਂ 12 ਇੰਚ ਤੇ ਪਾਈ ਹੋਈ ਹੈ, 11 ਇੰਚ ਤੇ ਮੋਢਿਆਂ ਦੀ ਕਾਟ ਪਾਈ ਹੋਈ ਹੈ ਤੇ ਉੱਪਰੋਂ 12 ਇੰਚ ਤੇ ਆਪਾਂ ਗਲੇ ਦੀ ਕਾਟ ਪਾਈ ਹੋਈ ਹੈ ਤੇ ਬਣ ਕੇ ਇਹ ਡਿਜ਼ਾਈਨ ਨਾਲ ਬਹੁਤ ਹੀ ਸੋਹਣੀ ਆਪਣੀ ਸਕੀਵੀ ਤਿਆਰ ਹੋਈ ਹੈ। ਤੇ ਬਲੈਕ ਕਲਰ ਦੇ ਉੱਪਰ ਇਹ ਜਿਹੜਾ ਡਿਜ਼ਾਈਨ ਹੈ, ਇਹ ਬਹੁਤ ਹੀ ਸੋਹਣਾ ਆਪਣਾ ਜੱਚਦਾ। ਆ ਦੇਖੋ ਜੀ, ਬਲੈਕ ਕਲਰ ਦੇ ਉੱਪਰ ਵੀ ਆਪਣਾ ਇਹ ਡਿਜ਼ਾਈਨ ਉੱਠ ਕੇ ਨਜ਼ਰ ਆ ਰਿਹਾ ਹੈ। ਜ਼ਿਆਦਾਤਰ ਬਲੈਕ ਕਲਰ ਦੇ ਉੱਪਰ ਕੋਈ ਵੀ ਡਿਜ਼ਾਈਨ ਜਿਹੜਾ ਉਹ ਨਜ਼ਰ ਨਹੀਂ ਆਉਂਦਾ, ਇਸ ਲਈ ਆਪਾਂ ਇਹ ਡਿਜ਼ਾਈਨ ਬਣਾਇਆ ਹੋਇਆ ਹੈ ਜਿਹੜਾ ਕਿ ਬਲੈਕ ਕਲਰ ਦੇ ਉੱਪਰ ਵੀ ਬਣਿਆ ਹੋਇਆ ਨਜ਼ਰ ਆਉਂਦਾ। ਆ ਦੇਖੋ ਜੀ, ਬਾਰਡਰ ਬਣਾਉਣ ਤੋਂ ਬਾਅਦ ਆਪਾਂ ਸਿੱਧੀ ਸਿਲਾਈ ਤੋਂ ਇਹ ਡਿਜ਼ਾਈਨ ਜਿਹੜਾ ਸ਼ੁਰੂ ਕਰਾਂਗੇ। ਆ ਦੇਖੋ ਜੀ, ਸਿੱਧੀ ਸਿਲਾਈ ਤੋਂ ਆਪਾਂ ਇਹ ਡਿਜ਼ਾਈਨ ਸ਼ੁਰੂ ਕਰਨਾ ਹੈ। ਇੱਕ ਕੁੰਡਾ ਉਤਾਰ ਲਾਂਗੇ, ਉਸ ਨੂੰ ਸਿੱਧਾ ਉਣਾਂਗੇ, ਚਾਹੇ ਤੁਸੀਂ ਸਿੱਧਾ ਉਣ ਸਕਦੇ ਹੋ। ਇੱਕ ਕੁੰਡਾ ਸਿੱਧਾ, ਧਾਗਾ ਅੱਗੇ ਕਰਾਂਗੇ, ਤਿੰਨ ਕੁੰਡੇ ਉਲਟੇ ਬਣਾਵਾਂਗੇ। ਧਾਗਾ ਅੱਗੇ ਕਰਕੇ ਤਿੰਨ ਕੁੰਡੇ ਉਲਟੇ। ਆ ਦੇਖੋ ਜੀ, ਧਾਗਾ ਪਿੱਛੇ ਕਰਾਂਗੇ, 9 ਕੁੰਡੇ ਸਿੱਧੇ, ਤਿੰਨ ਕੁੰਡੇ ਉਲਟੇ, 9 ਕੁੰਡੇ ਸਿੱਧੇ। ਇੱਕ ਕੁੰਡਾ ਉਤਾਰ ਕੇ ਤਿੰਨ ਕੁੰਡੇ ਉਲਟੇ ਬਣਾਉਣੇ ਨੇ ਤੇ ਧਾਗਾ ਪਿੱਛੇ ਕਰਕੇ 9 ਕੁੰਡੇ ਸਿੱਧੇ ਬਣਾਉਣੇ ਨੇ ਤੇ ਇਸੇ ਨੂੰ ਹੀ ਆਪਾਂ ਵਾਰ-ਵਾਰ ਰਿਪੀਟ ਕਰਨਾ ਹੈ। 9 ਕੁੰਡੇ ਸਿੱਧੇ, ਆ ਦੇਖੋ ਜੀ, ਤਿੰਨ ਕੁੰਡੇ ਉਲਟੇ, 9 ਕੁੰਡੇ ਸਿੱਧੇ।
ਧਾਗਾ ਅੱਗੇ ਕਰਾਂਗੇ, 3 ਕੁੰਡੇ ਫਿਰ ਉਲਟੇ, ਧਾਗਾ ਪਿੱਛੇ ਕਰਾਂਗੇ, 9 ਕੁੰਡੇ ਸਿੱਧੇ, 3 ਕੁੰਡੇ ਪੁੱਠੇ, 9 ਕੁੰਡੇ ਸਿੱਧੇ। ਲਾਸਟ ਵਾਲੇ 3 ਕੁੰਡੇ ਵੀ ਉਲਟੇ। ਲਾਸਟ 'ਚ ਤੇ ਸ਼ੁਰੂ 'ਚ ਆਪਾਂ ਉਲਟੇ ਕੁੰਡੇ ਰੱਖਣੇ ਨੇ, ਤਿੰਨ ਤਿੰਨ ਕੁੰਡੇ ਉਲਟੇ, ਵਿਚਾਲੇ ਆਪਾਂ 3 ਕੁੰਡੇ ਉਲਟੇ, 9 ਕੁੰਡੇ ਸਿੱਧੇ। ਹਾਂਜੀ, ਹੁਣ ਆਪਾਂ ਆ ਗਏ ਹਾਂ ਪੁੱਠੀ ਸਿਲਾਈ। ਇੱਕ ਕੁੰਡਾ ਉਲਟਾ, ਇੱਕ ਕੁੰਡਾ ਉਲਟਾ, ਧਾਗਾ ਪਿੱਛੇ ਕਰਾਂਗੇ, 3 ਕੁੰਡੇ ਸਿੱਧੇ। ਜਿਹੜੇ ਆਪਾਂ ਸਿੱਧੀ ਸਿਲਾਈ ਕੁੰਡੇ ਉਲਟੇ ਬਣਾਏ ਨੇ, ਪੁੱਠੇ ਬਣਾਏ ਨੇ, ਉਹਨਾਂ ਨੂੰ ਆਪਾਂ ਪੁੱਠੀ ਸਿਲਾਈ ਸਿੱਧੇ ਬਣਾਉਣੇ ਨੇ। ਤੇ ਜਿਹੜੇ ਆਪਾਂ ਸਿੱਧੇ ਕੁੰਡੇ ਬਣਾਏ, 9 ਕੁੰਡੇ ਸਿੱਧੇ, ਉਹ ਆਪਾਂ ਪੁੱਠੀ ਸਿਲਾਈ ਉਲਟੇ ਬਣਾਵਾਂਗੇ। ਆਹ ਦੇਖੋ ਜੀ, ਪੁੱਠੀ ਸਿਲਾਈ ਆਪਾਂ ਸਾਰੀ ਇਸੇ ਤਰ੍ਹਾਂ ਹੀ ਚੜਾਉਣੀ ਹੈ ਸਾਰੇ ਡਿਜ਼ਾਈਨ ਦੇ ਵਿੱਚ। 9 ਕੁੰਡੇ ਉਲਟੇ ਤੇ 3 ਕੁੰਡੇ ਸਿੱਧੇ। ਜਿਹੜੇ ਆਪਾਂ ਸਿੱਧੀ ਸਿਲਾਈ ਉਲਟੇ ਕੁੰਡੇ ਰੱਖੇ ਨੇ 3, ਉਹਨਾਂ ਨੂੰ ਸਿੱਧਾ ਬਣਾਉਣਾ ਹੈ ਪੁੱਠੀ ਸਿਲਾਈ ਦੇ ਵਿੱਚ। ਤੇ ਜਿਹੜੇ ਆਪਾਂ ਸਿੱਧੇ ਕੁੰਡੇ ਰੱਖੇ ਨੇ 9, ਉਹਨਾਂ ਨੂੰ ਪੁੱਠੀ ਸਿਲਾਈ ਦੇ ਵਿੱਚ ਉਲਟਾ ਬਣਾਉਣਾ ਹੈ। ਬਸ ਪੁੱਠੀ ਸਿਲਾਈ ਆਪਾਂ ਸਾਰੀ ਇਸੇ ਤਰ੍ਹਾਂ ਹੀ ਰਿਪੀਟ ਕਰਨੀ ਹੈ ਸਾਰੇ ਡਿਜ਼ਾਈਨ ਦੇ ਵਿੱਚ। 9 ਕੁੰਡੇ ਉਲਟੇ, 3 ਕੁੰਡੇ ਸਿੱਧੇ। ਲਾਸਟ ਵਾਲੇ 3 ਕੁੰਡੇ ਸਿੱਧੇ, 9 ਕੁੰਡੇ ਉਲਟੇ, ਲਾਸਟ ਵਾਲੇ 3 ਕੁੰਡੇ ਸਿੱਧੇ, ਇੱਕ ਕੁੰਡਾ ਉਲਟਾ। ਹਾਂਜੀ, ਹੁਣ ਆਪਾਂ ਆ ਗਏ ਸਿੱਧੀ ਸਿਲਾਈ। ਆ ਦੇਖੋ ਜੀ, ਸਿੱਧੀ ਸਿਲਾਈ ਹੁਣ ਆਪਾਂ ਡਿਜ਼ਾਈਨ ਬਣਾਵਾਂਗੇ। ਇਸ ਨੂੰ ਧਿਆਨ ਨਾਲ ਦੇਖਿਓ। ਇੱਕ ਕੁੰਡਾ ਉਤਾਰ ਕੇ 3 ਕੁੰਡੇ ਉਲਟੇ ਬਣਾਵਾਂਗੇ। ਇਹ 3 ਕੁੰਡੇ ਆਪਾਂ ਵਾਰ-ਵਾਰ ਉਲਟਾ ਹੀ ਉਣਨਾ ਇਹਨਾਂ ਨੂੰ। ਜਿਹੜੇ ਆਪਣੇ 9 ਕੁੰਡੇ ਨੇ, ਇਹਨਾਂ ਤੇ ਆਪਾਂ ਡਿਜ਼ਾਈਨ ਬਣਾਉਣਾ ਹੈ। ਆ ਦੇਖੋ ਜੀ, ਇਹ ਆਪਣੇ 4 ਕੁੰਡੇ ਆਪਾਂ ਇਸ ਤਰ੍ਹਾਂ ਸਿਲਾਈ ਤੇ ਚੜਾਵਾਂਗੇ।
ਤੇ ਇੱਕ ਕੁੰਡਾ ਛੱਡ ਕੇ ਪਿਛਲੇ ਪਾਸੇ ਦੀ ਇਸ ਤਰ੍ਹਾਂ ਸਿਲਾਈ ਤੇ ਆਪਾਂ ਤਿੰਨ ਕੁੰਡੇ ਚੜਾਵਾਂਗੇ। ਤੇ ਆਹ ਵਾਲਾ ਜਿਹੜਾ ਕੁੰਡਾ ਆਪਾਂ ਛੱਡਿਆ ਹੋਇਆ, ਇਸ ਨੂੰ ਆਪਾਂ ਦੁਬਾਰਾ ਸਿਲਾਈ ਤੇ ਚੜਾ ਕੇ ਇਸ ਤਰ੍ਹਾਂ ਸਿੱਧਾ ਉਣਾਂਗੇ। ਤਿੰਨ ਕੁੰਡਿਆਂ ਦੇ ਨਾਲ ਆਪਾਂ ਇਸ ਕੁੰਡੇ ਨੂੰ ਬਦਲ ਲਾਂਗੇ ਤੇ ਪਹਿਲਾਂ ਇਸ ਕੁੰਡੇ ਨੂੰ ਉਣਾਂਗੇ, ਫਿਰ ਆਪਾਂ ਤਿੰਨ ਕੁੰਡੇ ਵੀ ਸਿੱਧੇ ਉਣ ਲਾਂਗੇ। ਆਹ ਦੇਖੋ ਜੀ, ਜਿਹੜਾ ਬਦਲਿਆ ਹੋਇਆ ਕੁੰਡਾ ਉਸ ਨੂੰ ਪਹਿਲਾਂ ਉਣ ਕੇ ਬਾਕੀ ਤਿੰਨ ਕੁੰਡੇ ਵੀ ਸਿੱਧੇ ਉਣ ਕੇ ਵਿਚਾਲੇ ਜਿਹੜਾ ਆਪਣਾ ਇੱਕ ਕੁੰਡਾ ਉਸ ਨੂੰ ਵੀ ਸਿੱਧਾ ਉਣਾਂਗੇ। ਤੇ ਇੱਧਰ ਵੀ ਆਪਣੇ ਚਾਰ ਕੁੰਡੇ ਨੇ ਤੇ ਇਹਨਾਂ ਨੂੰ ਵੀ ਆਪਾਂ ਆਹ ਦੇਖੋ ਜੀ, ਪਹਿਲਾਂ ਆਹ ਵਾਲਾ ਕੁੰਡਾ ਜਿਹੜਾ ਇਸ ਨੂੰ ਸਿਲਾਈ ਤੇ ਇਸ ਤਰ੍ਹਾਂ ਚੜ੍ਹਾ ਕੇ ਬਾਕੀ ਤਿੰਨ ਕੁੰਡੇ ਜਿਹੜੇ ਨੇ ਉਹਨਾਂ ਨੂੰ ਆਪਾਂ ਪਿਛਲੇ ਪਾਸੇ ਦੀ ਇਸ ਤਰ੍ਹਾਂ ਸਿਲਾਈ ਤੇ ਚੜ੍ਹਾਵਾਂਗੇ। ਤੇ ਪਹਿਲਾਂ ਆਪਾਂ ਇਹਨਾਂ ਤਿੰਨ ਕੁੰਡਿਆਂ ਨੂੰ ਉਣਾਂਗੇ, ਬਾਅਦ ਵਿੱਚ ਆਪਾਂ ਇਸ ਕੁੰਡੇ ਨੂੰ ਵੀ ਇਸ ਤਰ੍ਹਾਂ ਉਣਾਂਗੇ। ਆਹ ਦੇਖੋ ਜੀ, ਇਸ ਤਰ੍ਹਾਂ ਆਪਣਾ ਇਹ ਡਿਜ਼ਾਈਨ ਬਣੂਗਾ। ਧਾਗਾ ਅੱਗੇ ਕਰਾਂਗੇ, ਤਿੰਨ ਕੁੰਡੇ ਉਲਟੇ, ਧਾਗਾ ਪਿੱਛੇ ਕਰਾਂਗੇ। ਆਹ ਦੇਖੋ ਜੀ, ਚਾਰ ਕੁੰਡਿਆਂ ਨੂੰ ਆਪਾਂ ਇਸ ਤਰ੍ਹਾਂ ਸਿਲਾਈ ਤੇ ਚੜ੍ਹਾਵਾਂਗੇ ਪਹਿਲਾਂ। ਫਿਰ ਆਹ ਦੇਖੋ ਜੀ, ਪਿਛਲੇ ਪਾਸੇ ਦੀ ਆਪਾਂ ਇੱਕ ਕੁੰਡਾ ਛੱਡ ਕੇ ਤਿੰਨ ਕੁੰਡੇ ਜਿਹੜੇ ਨੇ ਉਹਨਾਂ ਨੂੰ ਪਹਿਲਾਂ ਸਿਲਾਈ ਤੇ ਚੜ੍ਹਾਵਾਂਗੇ ਤੇ ਆਹ ਵਾਲੇ ਕੁੰਡੇ ਨੂੰ ਆਪਾਂ ਫਿਰ ਦੁਬਾਰਾ ਸਿਲਾਈ ਤੇ ਚੜ੍ਹਾ ਕੇ ਪਹਿਲਾਂ ਇਸ ਨੂੰ ਉਣਾਂਗੇ ਧਾਗਾ ਪਿੱਛੇ ਕਰਕੇ, ਤੇ ਫਿਰ ਆਪਾਂ ਬਾਕੀ ਤਿੰਨ ਕੁੰਡੇ ਵੀ ਉਸੇ ਤਰ੍ਹਾਂ ਹੀ ਉਣਾਂਗੇ ਧਾਗਾ ਪਿੱਛੇ ਕਰਕੇ। ਚਾਰ ਕੁੰਡਿਆਂ ਤੇ ਆਪਣਾ ਇਸ ਪਾਸੇ ਡਿਜ਼ਾਈਨ ਪਊਗਾ। ਵਿਚਾਲੇ ਵਾਲਾ ਕੁੰਡਾ ਸਿੱਧਾ ਉਣ ਕੇ ਇੱਧਰਲੇ ਚਾਰ ਕੁੰਡਿਆਂ ਤੇ ਵੀ ਆਪਾਂ ਡਿਜ਼ਾਈਨ ਬਣਾਵਾਂਗੇ। ਆਹ ਦੇਖੋ ਜੀ, ਪਹਿਲਾਂ ਆਹ ਵਾਲੇ ਕੁੰਡੇ ਨੂੰ ਆਪਾਂ ਅਗਲੇ ਪਾਸੇ ਦੀ ਇਸ ਤਰ੍ਹਾਂ ਸਿਲਾਈ ਲੰਘਾ ਕੇ ਸਿਲਾਈ ਤੇ ਚੜ੍ਹਾਵਾਂਗੇ ਤੇ ਪਿਛਲੇ ਤਿੰਨ ਕੁੰਡਿਆਂ ਨੂੰ ਆਪਾਂ ਫਿਰ ਦੁਬਾਰਾ ਸਿਲਾਈ ਤੇ ਚੜ੍ਹਾਵਾਂਗੇ। ਇਸ ਤਰ੍ਹਾਂ ਇਹ ਇੱਕ ਕੁੰਡੇ ਨਾਲ ਆਪਾਂ ਤਿੰਨ ਕੁੰਡੇ ਬਦਲ ਕੇ ਫਿਰ ਇਹਨਾਂ ਨੂੰ ਸਿੱਧਾ ਉਣਾਂਗੇ। ਇਹ ਆਪਣੇ 9-9 ਕੁੰਡਿਆਂ ਦੇ ਉੱਪਰ ਡਿਜ਼ਾਈਨ ਬਣਦਾ। ਚਾਰ ਕੁੰਡਿਆਂ ਤੇ ਇੱਕ ਪਾਸੇ, ਵਿਚਾਲੇ ਇੱਕ ਕੁੰਡਾ ਸਿੱਧਾ ਤੇ ਚਾਰ ਕੁੰਡਿਆਂ ਤੇ ਫਿਰ ਦੂਜੇ ਪਾਸੇ ਆਪਾਂ ਡਿਜ਼ਾਈਨ ਬਣਾਉਂਦੇ ਹਾਂ। ਤਿੰਨ ਕੁੰਡੇ ਲਾਸਟ ਵਾਲੇ ਉਲਟੇ ਤੇ ਇੱਕ ਕੁੰਡਾ ਸਿੱਧਾ। ਆਹ ਦੇਖੋ ਜੀ, ਹੁਣ ਆਪਾਂ ਆ ਗਿਆ ਪੁੱਠੀ ਸਿਲਾਈ ਤੇ ਪੁੱਠੀ ਸਿਲਾਈ ਆਪਾਂ ਉਸੇ ਨੂੰ ਰਿਪੀਟ ਕਰਨਾ। ਤਿੰਨ ਕੁੰਡੇ ਸਿੱਧੇ, 9 ਕੁੰਡੇ ਉਲਟੇ, ਤਿੰਨ ਕੁੰਡੇ ਸਿੱਧੇ, 9 ਕੁੰਡੇ ਉਲਟੇ। ਜਿਹੜੇ 9 ਕੁੰਡਿਆਂ ਤੇ ਆਪਾਂ ਡਿਜ਼ਾਈਨ ਬਣਾਉਣਾ ਉਹਨਾਂ ਨੂੰ ਪੁੱਠੀ ਸਿਲਾਈ ਉਲਟਾ ਬਣਾਵਾਂਗੇ ਤੇ ਇਸੇ ਨੂੰ ਹੀ ਆਪਾਂ ਰਿਪੀਟ ਕਰਨਾ ਵਾਰ-ਵਾਰ।
ਧਾਗਾ ਪਿੱਛੇ ਕਰਾਂਗੇ, ਤਿੰਨ ਕੁੰਡੇ ਸਿੱਧੇ, ਧਾਗਾ ਅੱਗੇ ਕਰਾਂਗੇ, 9 ਕੁੰਡੇ ਉਲਟੇ। 9 ਕੁੰਡੇ ਉਲਟੇ, ਤਿੰਨ ਕੁੰਡੇ ਸਿੱਧੇ। ਲਾਸਟ ਵਾਲਾ ਕੁੰਡਾ ਉਲਟਾ। ਹਾਂਜੀ, ਹੁਣ ਆਪਾਂ ਆ ਗਏ ਸਿੱਧੀ ਸਿਲਾਈ ਤੇ। ਸਿੱਧੀ ਸਿਲਾਈ ਆਪਾਂ ਹੁਣ ਇੱਕ ਕੁੰਡਾ ਉਤਾਰ ਕੇ ਤਿੰਨ ਕੁੰਡੇ ਉਲਟੇ, ਤੇ ਅਗਲੇ 9 ਕੁੰਡੇ ਸਿੱਧੇ। ਬਸ ਇਸੇ ਨੂੰ ਹੀ ਆਪਾਂ ਰਿਪੀਟ ਕਰਨਾ, ਤਿੰਨ ਕੁੰਡੇ ਉਲਟੇ, 9 ਕੁੰਡੇ ਸਿੱਧੇ। ਬਿਲਕੁਲ ਹੀ ਆਸਾਨ ਜਿਹਾ ਡਿਜ਼ਾਈਨ ਹੈ, ਦੋ ਸਲਾਈਆਂ ਦਾ ਹੀ ਇਹ ਡਿਜ਼ਾਈਨ ਹੈ। ਆਹ ਦੇਖੋ ਜੀ, ਤਿੰਨ ਕੁੰਡੇ ਉਲਟੇ, 9 ਕੁੰਡੇ ਸਿੱਧੇ। ਇੱਕ ਵਾਰ ਫਿਰ ਆਪਾਂ ਰਿਪੀਟ ਕਰਕੇ ਤੁਹਾਨੂੰ ਦਿਖਾਵਾਂਗੇ ਬਣਾ ਕੇ। ਇੱਕ ਸਿਲਾਈ ਆਪਾਂ ਵਿੱਚ ਇਸ ਤਰ੍ਹਾਂ ਰਿਪੀਟ ਕਰਨੀ ਹੈ, ਤਿੰਨ ਕੁੰਡੇ ਉਲਟੇ, 9 ਕੁੰਡੇ ਸਿੱਧੇ। ਫਿਰ ਉਸ ਤੋਂ ਅਗਲੀ ਸਿਲਾਈ ਤੇ ਆਪਾਂ ਇਹ ਡਿਜ਼ਾਈਨ ਫਿਰ ਬਣਾਵਾਂਗੇ। ਤੇ ਪੁੱਠੀ ਸਿਲਾਈ ਦੇ ਵਿੱਚ ਆਪਾਂ ਸਾਰੇ ਡਿਜ਼ਾਈਨ ਦੇ ਵਿੱਚ ਆਪਾਂ 9 ਕੁੰਡੇ ਉਲਟੇ, ਤਿੰਨ ਕੁੰਡੇ ਸਿੱਧੇ, ਬਸ ਇਸੇ ਨੂੰ ਹੀ ਰਿਪੀਟ ਕਰਨਾ ਵਾਰ-ਵਾਰ। ਆ ਦੇਖੋ ਜੀ, ਪੁੱਠੀ ਸਿਲਾਈ ਹੁਣ ਆਪਾਂ ਇੱਕ ਕੁੰਡਾ ਉਤਾਰ ਕੇ ਤਿੰਨ ਕੁੰਡੇ ਸਿੱਧੇ ਤੇ 9 ਕੁੰਡੇ ਉਲਟੇ, ਬਸ ਇਸੇ ਨੂੰ ਹੀ ਆਪਾਂ ਰਿਪੀਟ ਕਰਨਾ। ਹਾਂਜੀ, ਹੁਣ ਆਪਾਂ ਆ ਗਏ ਸਿੱਧੀ ਸਿਲਾਈ। ਆ ਦੇਖੋ ਜੀ, ਇਸ ਤਰ੍ਹਾਂ ਆਪਾਂ ਪੁੱਠੀ ਸਿਲਾਈ 9 ਕੁੰਡੇ ਉਲਟੇ, ਤਿੰਨ ਕੁੰਡੇ ਸਿੱਧੇ, ਇਸ ਤਰ੍ਹਾਂ ਬਣਾ ਕੇ ਹੁਣ ਆਪਾਂ ਆ ਗਏ ਸਿੱਧੀ ਸਿਲਾਈ। ਤੇ ਹੁਣ ਆਪਾਂ ਫਿਰ ਡਿਜ਼ਾਈਨ ਨੂੰ ਰਿਪੀਟ ਕਰਾਂਗੇ। ਤਿੰਨ ਕੁੰਡੇ ਉਲਟੇ, ਇੱਕ ਕੁੰਡਾ ਉਤਾਰ ਕੇ ਤਿੰਨ ਕੁੰਡੇ ਉਲਟੇ, ਤੇ ਉਸ ਤੋਂ ਅੱਗੇ ਹੁਣ ਆਪਾਂ ਆ ਦੇਖੋ ਜੀ, ਚਾਰ ਕੁੰਡੇ ਆਪਾਂ ਇਸ ਤਰ੍ਹਾਂ ਸਿਲਾਈ ਤੇ ਚੜਾਵਾਂਗੇ।
ਤੇ ਪਿਛਲੇ ਪਾਸੇ ਦੀ ਆ ਦੇਖੋ ਜੀ, ਇਸ ਤਰ੍ਹਾਂ ਤਿੰਨ ਕੁੰਡੇ ਆਪਾਂ ਸਿਲਾਈ ਤੇ ਚੜ੍ਹਾ ਕੇ ਤੇ ਆਹ ਵਾਲਾ ਕੁੰਡਾ ਆਪਾਂ ਪਹਿਲਾਂ ਉਣਾਂਗੇ। ਇਸ ਤਰ੍ਹਾਂ ਤਿੰਨ ਕੁੰਡਿਆਂ ਨਾਲ ਇੱਕ ਕੁੰਡਾ ਆਪਾਂ ਇਸ ਤਰ੍ਹਾਂ ਬਦਲ ਕੇ ਫਿਰ ਇਸ ਨੂੰ ਧਾਗਾ ਪਿੱਛੇ ਕਰਕੇ ਉਣਾਂਗੇ ਤੇ ਵਿਚਾਲੇ ਵਾਲਾ ਕੁੰਡਾ ਵੀ ਸਿੱਧਾ ਉਣਾਂਗੇ ਤੇ ਇੱਧਰ ਵਾਲੇ ਜਿਹੜੇ ਚਾਰ ਕੁੰਡੇ ਨੇ ਉਹਨਾਂ ਨੂੰ ਵੀ ਆਪਾਂ ਇਸ ਤਰ੍ਹਾਂ ਸਿਲਾਈ ਤੇ ਚੜ੍ਹਾ ਕੇ, ਆ ਦੇਖੋ, ਇਹ ਸਿਲਾਈ ਆਪਾਂ ਅਗਲੇ ਪਾਸੇ ਦੀ ਇਸ ਤਰ੍ਹਾਂ ਇੱਕ ਕੁੰਡਾ ਸਿਲਾਈ ਤੇ ਚੜ੍ਹਾਵਾਂਗੇ ਤੇ ਪਿਛਲੇ ਪਾਸੇ ਦੀ ਆਪਾਂ ਤਿੰਨ ਕੁੰਡੇ ਜਿਹੜੇ ਨੇ ਉਹ ਬਦਲ ਲਾਂਗੇ। ਉਹਨਾਂ ਨੂੰ ਵੀ ਸਿਲਾਈ ਤੇ ਇਸ ਤਰ੍ਹਾਂ ਚੜ੍ਹਾ ਕੇ ਫਿਰ ਧਾਗਾ ਪਿੱਛੇ ਰੱਖ ਕੇ ਉਣਾਂਗੇ। ਆਹ ਦੇਖੋ ਜੀ, ਤੇ ਆਹ ਵਾਲਾ ਕੁੰਡਾ ਵੀ ਆਪਾਂ ਉਣਾਂਗੇ। ਆਹ ਦੇਖੋ ਜੀ, ਇਸ ਤਰ੍ਹਾਂ ਫਿਰ ਧਾਗਾ ਅੱਗੇ ਕਰਾਂਗੇ, ਤਿੰਨ ਕੁੰਡੇ ਉਲਟੇ, ਧਾਗਾ ਪਿੱਛੇ ਕਰਾਂਗੇ, ਚਾਰ ਕੁੰਡੇ ਸਿਲਾਈ ਤੇ ਚੜ੍ਹਾਵਾਂਗੇ ਇਸ ਤਰ੍ਹਾਂ। ਤੇ ਆਹ ਦੇਖੋ ਜੀ, ਪਿਛਲੇ ਪਾਸੇ ਦੀ ਆਪਾਂ ਇਸ ਤਰ੍ਹਾਂ ਤਿੰਨ ਕੁੰਡੇ ਜਿਹੜੇ ਨੇ ਉਹ ਸਿਲਾਈ ਤੇ ਚੜ੍ਹਾਵਾਂਗੇ ਪਹਿਲਾਂ ਤੇ ਆਹ ਵਾਲਾ ਕੁੰਡਾ ਜਿਹੜਾ ਇਸ ਨੂੰ ਫਿਰ ਪਹਿਲਾਂ ਉਣਾਂਗੇ ਸਿਲਾਈ ਤੇ ਚੜ੍ਹਾ ਕੇ, ਤਿੰਨ ਕੁੰਡੇ ਬਾਅਦ ਵਿੱਚ। ਆਹ ਦੇਖੋ ਜੀ, ਵਿਚਾਲੇ ਵਾਲਾ ਇੱਕ ਕੁੰਡਾ ਸਿੱਧਾ ਉਣ ਕੇ ਉਸ ਤੋਂ ਅਗਲੇ ਚਾਰ ਕੁੰਡਿਆਂ ਨੂੰ ਆਪਾਂ ਫਿਰ ਉਸੇ ਤਰ੍ਹਾਂ ਹੀ ਅਗਲੇ ਪਾਸੇ ਦੀ ਇਸ ਤਰ੍ਹਾਂ ਸਿਲਾਈ ਲੰਘਾ ਕੇ ਇੱਕ ਕੁੰਡਾ ਸਿਲਾਈ ਤੇ ਚੜ੍ਹਾਵਾਂਗੇ ਤੇ ਪਿਛਲੇ ਜਿਹੜੇ ਤਿੰਨ ਕੁੰਡੇ ਨੇ ਉਹਨਾਂ ਨੂੰ ਫਿਰ ਦੁਬਾਰਾ ਸਿਲਾਈ ਤੇ ਚੜ੍ਹਾ ਕੇ ਪਹਿਲਾਂ ਉਹਨਾਂ ਨੂੰ ਉਣਾਂਗੇ, ਫਿਰ ਇਸ ਕੁੰਡੇ ਨੂੰ ਵੀ ਉਣਾਂਗੇ। ਧਾਗਾ ਅੱਗੇ ਕਰਾਂਗੇ, ਤਿੰਨ ਕੁੰਡੇ ਉਲਟੇ। ਆਹ ਦੇਖੋ ਜੀ, ਇਸ ਤਰ੍ਹਾਂ ਆਪਣਾ ਡਿਜ਼ਾਈਨ ਜਿਹੜਾ ਬਣ ਕੇ ਤਿਆਰ ਹੋਊਗਾ। ਬਹੁਤ ਹੀ ਸੋਹਣਾ ਤੇ ਬਹੁਤ ਹੀ ਪਿਆਰਾ ਸਟੈਚੂਏਬਲ ਜਿਹਾ ਡਿਜ਼ਾਈਨ ਬਣੂਗਾ ਆਪਣਾ। ਤੇ ਬਲੈਕ ਕਲਰ ਦੇ ਉੱਪਰ ਤਾਂ ਇਹ ਬਹੁਤ ਹੀ ਸੋਹਣਾ ਉੱਠ ਕੇ ਨਜ਼ਰ ਆਉਂਦਾ ਹੈ। ਬਲੈਕ ਕਲਰ ਤੇ ਵੀ ਬਣਿਆ ਹੋਇਆ ਸੋਹਣਾ ਲੱਗਦਾ। ਆਹ ਦੇਖੋ ਜੀ, ਇਸ ਤਰ੍ਹਾਂ ਬਣਾਉਣਾ ਵੀ ਇਸ ਨੂੰ ਬਿਲਕੁਲ ਆਸਾਨ ਹੈ। ਜੇਕਰ ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ।